Abohar ਦੇ ਫਾਜ਼ਿਲਕਾ ਰੋਡ ਤੇ ਸ਼ਮਸ਼ਾਨ ਘਾਟ ਦੇ ਨੇੜੇ ਸਥਿਤ ਇੱਕ ਚਾਹ ਦੇ ਸਟਾਲ ਨੂੰ ਕੱਲ੍ਹ ਰਾਤ ਅਣਪਛਾਤੇ ਨੌਜਵਾਨਾਂ ਨੇ ਸ਼ੱਕੀ ਕਾਰਨਾਂ ਕਰਕੇ ਅੱਗ ਲਗਾ ਦਿੱਤੀ, ਜਿਸ ਨਾਲ ਇਹ ਸਟਾਲ ਸੜ ਕੇ ਰਾਖ ਹੋ ਗਿਆ। ਸਟਾਲ ਚਲਾਉਣ ਵਾਲੀ ਔਰਤ ਇਸ ਘਟਨਾ ਨੂੰ ਦੇਖ ਕੇ ਬੇਹੋਸ਼ ਹੋ ਗਈ। ਉਸ ਨੇ ਸ਼ਹਿਰ ਦੇ ਸਮਾਜਿਕ ਸੰਗਠਨਾਂ ਨੂੰ ਮਦਦ ਦੀ ਅਪੀਲ ਕੀਤੀ ਹੈ। ਜਾਣਕਾਰੀ ਅਨੁਸਾਰ ਢਾਣੀ ਲਟਕਣ ਦੀ ਰਹਿਣ ਵਾਲੀ ਇਸ ਔਰਤ ਦਾ ਕਹਿਣਾ ਹੈ ਕਿ ਉਹ ਪੁਰਾਣੀ ਫਾਜ਼ਿਲਕਾ ਰੋਡ ਤੇ ਇੱਕ ਚਾਹ ਦਾ ਸਟਾਲ ਚਲਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ। ਉਸ ਨੇ ਇਹ ਸਟਾਲ ਬੜੀ ਮੁਸ਼ਕਲ ਨਾਲ ਬਣਾਇਆ ਸੀ, ਪਰ ਕੱਲ੍ਹ ਦੇਰ ਰਾਤ ਅਣਪਛਾਤੇ ਵਿਅਕਤੀਆਂ ਨੇ ਇਸ ਤੇ ਤੇਲ ਪਾ ਕੇ ਅੱਗ ਲਗਾ ਦਿੱਤੀ। ਅੱਜ ਸਵੇਰੇ ਆਈ ਤਾਂ ਉਸ ਨੇ ਆਪਣਾ ਸਾਰਾ ਸਟਾਲ ਪੂਰੀ ਤਰ੍ਹਾਂ ਸੜਿਆ ਹੋਇਆ ਦੇਖਿਆ। ਉੱਥੇ ਸਟੋਰ ਕੀਤਾ ਸਾਰਾ ਸਮਾਨ, ਭਾਂਡੇ, ਮੇਜ਼ ਸੜ ਕੇ ਰਾਖ ਹੋਏ ਹਨ, ਜਿਸ ਕਰਕੇ ਉਸ ਦਾ ਕਾਫੀ ਨੁਕਸਾਨ ਹੋਇਆ ਹੈ।
ਵੀਰੇ, ਰਾਤ 11 ਦਾ ਟਾਈਮ ਸੀ, ਕਿਸੇ ਨੇ ਤੇਲ ਪਾ ਕੇ ਸਾੜਤਾ ਮੇਰਾ ਸਾਰਾ ਸਮਾਨ। ਜਿੰਨਾ ਹੀ ਸਮਾਨ ਸੀ ਸਾਰਾ ਸੜ ਗਿਆ। ਕਰਿਆਨੇ ਦਾ ਸਮਾਨ ਸੀ, ਲੂਣ ਮਿਰਚ, ਆਟਾ, ਦਾਲ, ਤੇਲ, ਲੂਣ, ਸਾਰਾ ਬਰਤਨ ਸਭ ਸੜ ਗਏ। ਹੁਣ ਮੇਰੇ ਰੋਟੀ ਦਾ ਰੁਜ਼ਗਾਰ ਵੀ ਖਤਮ ਹੋ ਚੁੱਕਾ।
ਕਿੰਨੇ ਬੱਚੇ ਹੋਣੇ? ਕਿੰਨੇ ਬੱਚੇ ਹੈ?
ਦੋ ਬੱਚੇ ਨੇ। ਗੁੱਡੀਆ 12ਵੀਂ ਪੜ੍ਹਦੀ ਏ, ਉਹਦੀਆਂ ਕਿਤਾਬਾਂ ਵੀ ਸੜ ਕੇ ਸਵਾਹ ਹੋ ਗਈਆਂ। ਐਮਆਰ ਸਕੂਲ 'ਚ ਲੜਕਾ ਪੜ੍ਹਦਾ ਹੈ, ਉਹਦੀਆਂ ਵੀ ਕਿਤਾਬਾਂ ਸੜ ਗਈਆਂ ਨੇ। ਅੱਜ ਸਕੂਲ ਵੀ ਨਹੀਂ ਗਏ, ਅੱਜ ਉਹਨਾਂ ਉਸ ਕਰਕੇ ਘਰੇ ਬੈਠੇ ਨੇ।
ਨਹੀਂ, ਤੁਸੀਂ ਹੈਂਡੀਕੈਪ ਸ਼ੁਰੂ ਤੋਂ ਗਏ, ਪਹਿਲਾਂ ਬਚਪਨ ਤੋਂ ਹੀ?
ਮੈਂ 4 ਸਾਲਾਂ ਦੀ ਪੋਲੀਆ ਹੋਇਆ ਵੀਰੇ, ਮੇਰੇ ਇੱਕ ਪੈਰ ਬਿਲਕੁਲ ਖਤਮ ਹੈ ਮੇਰਾ। ਮੈਂ ਕੋਈ ਕਰ ਨਹੀਂ ਸਕਦੀ, ਬੈਠ ਕੇ ਚਾਹ ਗੁਜ਼ਾਰਾ ਵੀ ਮੈਂ 4 ਸਾਲਾਂ ਦੀ ਕਰਦੀ ਪਈ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।